ਅੱਜ ਆਪਾਂ ਤੁਹਾਡੇ ਲਈ ਪਲੇਨ ਮਾਲ ਲੈ ਕੇ ਆਏ ਜੀ। ਕਾਫੀ ਦਿਨਾਂ ਬਾਅਦ ਵੀਡੀਓ ਬਣਾ ਰਹੇ ਹਾਂ YouTube ਦੇ ਉੱਤੇ। ਜਿਵੇਂ ਕਿ ਤੁਹਾਨੂੰ ਪਤਾ ਹੈ, ਮਾਲ ਮੇਰਾ ਬਹੁਤ ਜ਼ਿਆਦਾ ਹੈ। ਇਧਰਲਾ ਗੋਡਾਊਨ ਵੀ ਭਰਿਆ ਪਿਆ ਹੈ, ਇਧਰਲਾ ਗੋਡਾਊਨ ਵੀ ਭਰਿਆ ਪਿਆ ਹੈ, ਨਾਲ ਆ ਵੀ ਗੋਡਾਊਨ ਭਰਿਆ ਪਿਆ। ਇੱਕ ਇੱਕ ਆਈਟਮ ਦਿਖਾਉਂਗਾ ਤੁਹਾਨੂੰ ਔਰ ਐਸੇ ਪੜਤੇ ਪੂਰੇ Punjab ਦੀ ਨਹੀਂ, ਪੂਰੇ ਇੰਡੀਆ ਦੀ ਗਾਰੰਟੀ ਦਊਂਗਾ। ਸੂਰਤ ਤੋਂ ਵੀ ਨਹੀਂ ਮਿਲਣਾ ਇਹ ਰੇਟ, ਸੂਰਤ ਤੋਂ ਵੀ ਨਹੀਂ ਮਿਲਣਾ। ਮੇਰਾ ਚੈਲੰਜ ਹੈ ਤੁਹਾਨੂੰ, ਜਿਹੜਾ ਰੇਟ ਮੈਂ ਤੁਹਾਨੂੰ Punjab ਦੇ ਵਿੱਚ ਬੈਠ ਕੇ Ahmedgarh ਸਿਟੀ ਦੇ ਵਿੱਚ ਦੇ ਦੂੰਗਾ। ਠੀਕ ਹੈ ਜੀ। ਆਹ ਦੇਖੋ ਬਾਈ ਜੀ, ਦੋ ਮੀਟਰ ਤੋਂ ਲੈ ਕੇ ਦੋ ਮੀਟਰ ਤੋਂ ਲੈ ਕੇ ਢਾਈ ਮੀਟਰ ਤੱਕ ਦੀ ਕੱਟ, ਦੋ ਪਲੱਸ ਮੰਨ ਕੇ ਚੱਲੋ ਜੀ। ਦੋ ਤੋਂ ਲੈ ਕੇ ਢਾਈ ਤੱਕ ਦੀ ਕੱਟ ਹੈ, ਦੋ ਤੋਂ ਪਲੱਸ ਹੈ। ਠੀਕ ਹੈ ਜੀ। ਰੇਟ ਗਾਰੰਟੀ ਨਾਲ, ਚੈਲੰਜ ਨਾਲ, ਸਾਰੀ ਪ੍ਰਾਈਸ ਰਹਿਣਗੇ ਹੋਲਸੇਲ ਜੀ। ਪਹਿਲਾਂ ਗੱਲ ਕਲੀਅਰ ਕਰ ਦਵਾਂ, ਜਿੰਨੇ ਵੀ ਪ੍ਰਾਈਸ ਹੋਣਗੇ ਹੋਲਸੇਲ ਦੇ ਹੋਣਗੇ। ਰੇਟ ਹੈ ਪੱਚੀ ਰੁਪਏ ਦਾ ਪੀਸ। ਕਿੰਨੇ ਦਾ ਜੀ? ਪੱਚੀ ਰੁਪਏ ਦਾ ਪੀਸ। ਠੀਕ ਹੈ। ਬੰਡਲ ਟੂ ਬੰਡਲ ਹੋਊਗਾ ਹੋਲਸੇਲ ਰੇਟ। ਇੱਕ ਬੰਡਲ 'ਚ ਪੰਜਾਹ ਪੀਸ ਹੁੰਦੇ ਨੇ, ਪੰਜਾਹ ਪੀਸਾਂ ਦਾ ਬੰਡਲ ਬਾਰਾਂ ਸੌ ਪੰਜਾਹ ਰੁਪਏ ਦਾ ਬਣਦਾ। ਠੀਕ ਹੈ। ਪੱਚੀ ਰੁਪਏ ਦਾ ਪੀਸ ਹੈ, ਯਾਨੀ ਕਿ ਪੰਜਾਹ ਸੱਠ ਰੁਪਏ ਦੇ ਸੂਟ, ਪੰਜਾਹ ਰੁਪਏ ਦੇ ਸੂਟ ਤਿਆਰ ਹੋ ਜਾਂਦਾ ਹੈ। ਯਾਨੀ ਕਿ ਦੋ ਪੀਸਾਂ 'ਚ ਇੱਕ ਇੱਕ ਕਮੀਜ਼, ਇੱਕ ਸਲਵਾਰ, ਚਾਰ ਸਾਢੇ ਚਾਰ ਮੀਟਰ ਦਾ ਸੂਟ ਬਣ ਜਾਂਦਾ, ਸਾਢੇ ਚਾਰ ਮੀਟਰ ਦਾ। ਠੀਕ ਹੈ ਜੀ। ਮਤਲਬ ਦੋ ਪੀਸ, ਇੱਕ ਪੀਸ ਪੱਚੀ ਰੁਪਏ ਦਾ। ਠੀਕ ਹੈ ਜੀ। ਆਹ ਬੰਡਲ ਤੋਂ ਬੰਡਲ ਜਾਊ ਹੋਲਸੇਲ ਰੇਟ। ਠੀਕ ਹੈ ਜੀ। ਹੁਣ ਆ ਜਾਓ ਆਹ ਹੀ ਕੱਟ, ਆਹ ਵਾਲੀ ਫੈਂਡੀ ਦੀ। ਇਹ ਚ ਤਿੰਨ ਤਰ੍ਹਾਂ ਦੀ ਫੈਂਡੀ ਹੁੰਦੀ ਹੈ, ਜਿਵੇਂ ਸ਼ਿਫੂਨ ਫੈਂਡੀ, ਮੌਸ ਫੈਂਡੀ, ਸਾਟਨ ਫੈਂਡੀ। ਤੁਹਾਨੂੰ ਮੈਂ ਦਿਖਾ ਦਵਾਂ, ਆਹ ਸਾਟਨ ਫੈਂਡੀ ਹੁੰਦੀ ਹੈ ਜੀ, ਜਿਹੜੀ ਪਲੇਨ ਹੁੰਦੀ ਹੈ। ਠੀਕ ਹੈ ਜੀ। ਇਹ ਸਾਟਨ ਫੈਂਡੀ ਹੁੰਦੀ ਹੈ, ਆਹ ਮੌਸ ਫੈਂਡੀ ਹੁੰਦੀ ਹੈ। ਠੀਕ ਹੈ ਜੀ। ਆਹ ਸ਼ਿਫੂਨ ਫੈਂਡੀ ਹੁੰਦੀ ਹੈ। ਢਾਈ ਤੋਂ ਲੈ ਕੇ ਤਿੰਨ ਮੀਟਰ ਤੱਕ ਦੀ ਕੱਟ ਹੋਊਗੀ, ਸੱਠ ਰੁਪਏ ਦਾ ਪੀਸ ਹੋਊਗਾ। ਠੀਕ ਹੈ ਜੀ। ਇੱਕ ਆ ਕ੍ਰਸ਼ ਦੀ ਹੈ, ਇਹ ਤਿੰਨ ਤੋਂ ਲੈ ਕੇ ਤਿੰਨ ਨੱਬੇ ਤੱਕ ਦੀ ਕੱਟ ਹੈ ਜੀ। ਮੇਰੀ ਇੱਕ ਗੱਲ ਸੁਣ ਲਿਓ, ਮੈਂ ਹੋਲਸੇਲ ਵੀਡੀਓ ਬਣਾ ਰਿਹਾ ਬੰਡਲ ਟੂ ਬੰਡਲ ਦਾ। ਠੀਕ ਹੈ ਜੀ। ਇੱਕ ਬੰਡਲ 'ਚ ਪੰਜਾਹ ਪੀਸ ਹੁੰਦੇ ਨੇ, ਆਪਣੇ ਆਪ ਗੁਣਾ ਕਰਕੇ ਲਗਾ ਲਿਓ। ਠੀਕ ਹੈ ਜੀ। ਪਲੀਜ਼ ਅੱਠ ਵਜੇ ਤੋਂ ਬਾਅਦ ਮੈਨੂੰ ਕੋਈ ਵੀ ਫੋਨ ਨਾ ਲਗਾਈਓ। ਠੀਕ ਹੈ ਜੀ। ਸ਼ਾਮ ਦੇ ਅੱਠ ਵਜੇ ਤੋਂ ਬਾਅਦ ਕੋਈ ਆਰਡਰ ਨਹੀਂ, ਕੋਈ ਫੋਨ ਨਹੀਂ। ਪਲੀਜ਼ ਦਿਨ ਦੇ ਵਿੱਚ ਜਿਹੜੇ ਫੋਨ ਕਰਨੇ ਹੁੰਦੇ, ਦਿਨ 'ਚ ਪੁੱਛ ਲਿਓ ਜਿਹੜਾ ਪੁੱਛਣਾ ਹੁੰਦਾ। ਆਹ ਦੇਖੋ ਜੀ, ਤਿੰਨ ਮੀਟਰ ਤੋਂ ਲੈ ਕੇ, ਆਹ ਦੇਖੋ, ਤਿੰਨ ਤੋਂ ਲੈ ਕੇ ਸਾਢੇ ਤਿੰਨ ਤੱਕ ਦੀ ਕੱਟ ਹੋ ਗਿਆ। ਦਿਖਾਣਾ ਤੁਹਾਨੂੰ, ਆਹ ਦੇਖੋ ਜੀ, ਸ਼ਿਮਰ ਇੱਕ ਦੋ ਤਿੰਨ, ਤਿੰਨ ਤੋਂ ਲੈ ਕੇ ਸਾਢੇ ਤਿੰਨ ਤੱਕ ਦੀ ਕੱਟ ਨਾ ਤਿੰਨ ਨੱਬੇ ਤੱਕ ਦੀ ਕੱਟ ਹੋਊਗੀ। ਸਾਰਾ ਮਾਲ ਮਿਕਸ ਹੈ। ਠੀਕ ਹੈ। ਇਹਦਾ ਰੇਟ ਰਹਿਣਾ ਸਿਰਫ ਔਰ ਸਿਰਫ ਪਚਵੰਜਾ ਰੁਪਏ ਪੀਸ। ਕਿੰਨੇ ਦਾ? ਪਚਵੰਜਾ ਰੁਪਏ ਦਾ ਪੀਸ। ਮਾਲ ਜਿੰਨਾ ਕਹੋ ਉਨਾ ਪਿਆ ਜੀ, ਜਿੰਨਾ ਕਹੋ ਉਨਾ। ਠੀਕ ਹੈ ਜੀ।
ਇੱਕ ਆ ਬਰਬਰੀ ਹੈ ਜੀ, ਇਹਦੇ 'ਚ ਬਰਬਰੀ ਵੀ ਹੈ, ਖਾਦੀ ਸਿਲਕ ਵੀ ਹੈ। ਦੇਖੋ, ਕਈ ਵਾਰ ਜੀ ਮੈਂ ਇੱਕ ਗੱਲ ਦੱਸਦਾ, ਜਿਹਨੇ ਵੀ ਆਨਲਾਈਨ ਆਰਡਰ ਲਗਾਉਣਾ ਹੋਊਗਾ, ਹੋ ਸਕੇ ਤਾਂ ਦੁਕਾਨ ਤੇ ਆ ਕੇ ਲੈ ਜਾਓ। ਕਈ ਵਾਰ ਇੱਕ ਵੈਰਾਈਟੀ ਦਾ ਵੀ ਹੁੰਦਾ, ਕਈ ਵਾਰ ਮਿਕਸ ਵੀ ਹੁੰਦਾ। ਗੱਲ ਨੂੰ ਧਿਆਨ ਨਾਲ ਸਮਝ ਲਓ। ਕਈ ਵਾਰ ਕਸਟਮਰ ਪਤਾ ਕੀ ਕਹਿੰਦੇ ਨੇ, ਵੀਰੇ ਤੁਸੀਂ ਤਾਂ ਤਿੰਨ ਆਈਟਮਾਂ ਬੋਲੀਆਂ ਸੀ, ਨਿਕਲੀ ਇੱਕ ਆਈਟਮ ਹੀ ਹੈ। ਦੇਖੋ, ਇਹ ਸਾਰਾ ਮਿਕਸ ਮਾਲ ਹੁੰਦਾ, ਕੋਈ ਇੱਕ ਆਈਟਮ ਦਾ ਵੀ ਹੁੰਦਾ, ਕਈ ਵਾਰ ਦੋ ਵੀ ਆਈਟਮਾਂ ਹੁੰਦੀਆਂ ਨੇ, ਕਈ ਵਾਰ ਤਿੰਨ ਵੀ ਹੁੰਦੀਆਂ ਨੇ, ਕਈ ਵਾਰ ਚਾਰ ਵੀ ਹੁੰਦੀਆਂ ਨੇ। ਜੇ ਜਿਹਨੂੰ ਜ਼ਿਆਦਾ ਡਾਊਟ ਹੁੰਦਾ, ਉਹ ਦੁਕਾਨ ਤੇ ਆ ਕੇ ਲੈ ਜਾਓ, ਕੋਈ ਉਹ ਸਾਨੂੰ ਚੱਕਰ ਨਹੀਂ ਗਾ, ਕੋਈ ਫਰਾਡ ਵਾਲਾ ਕੰਮ ਨਹੀਂ, ਠੀਕ ਹੈ ਜੀ। ਆਨਲਾਈਨ ਆਰਡਰ ਲਿੱਤਾ ਜਾਊਗਾ। ਜੇ ਤੁਹਾਨੂੰ ਜ਼ਿਆਦਾ ਗਿਲਾ ਸ਼ਿਕਵੇ ਨੇ ਜਾਂ ਸ਼ੱਕ ਹੁੰਦਾ ਤਾਂ ਦੁਕਾਨ ਤੇ ਆ ਕੇ ਲੈ ਜਾਓ, ਆਪਣੀ ਗੂਗਲ ਮੈਪ ਤੇ ਲੋਕੇਸ਼ਨ ਕੱਢ ਲਓ। ਇਹ ਪਊਗਾ ਤੁਹਾਨੂੰ ਅੱਸੀ ਰੁਪਏ ਪੀਸ ਹੈ, ਚਾਰ ਤੋਂ ਲੈ ਕੇ ਚਾਰ ਨੱਬੇ ਤੱਕ ਦੀ ਕੱਟ ਹੋਊਗੀ, ਠੀਕ ਹੈ ਜੀ, ਅੱਸੀ ਰੁਪਏ ਦਾ ਪੀਸ ਹੈ। ਇੱਕ ਹੀ ਆਹ ਦੇਖੋ, ਇਹ ਹੈਗੀ ਆਹ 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 ਕ੍ਰਸ਼ ਸ਼ਿਮਰ ਜੀ, ਸੌਰੀ ਕ੍ਰਸ਼ ਸ਼ਿਮਰ, ਕ੍ਰਸ਼ ਸ਼ਿਮਰ ਚਾਰ ਪਲੱਸ ਕੱਟ ਹੈ। ਇਹ ਪਊਗਾ ਤੁਹਾਨੂੰ ਨੜਿਨਵੇਂ ਰੁਪਏ ਪੀਸ, ਨੜਿਨਵੇਂ ਰੁਪਏ ਪੀਸ ਪਊਗਾ, ਚਾਰ ਤੋਂ ਲੈ ਕੇ ਚਾਰ ਨੱਬੇ ਤੱਕ ਦੀ ਕੱਟ ਹੋਊਗੀ। ਪਹਿਲਾਂ ਮੈਂ ਦੱਸਦਾ, ਮਾਲ ਬਹੁਤ ਜ਼ਿਆਦਾ ਪਿਆ, ਜਿੰਨਾ ਕੋ ਨੀਚੇ ਵੀ ਆ ਵੀ ਚਾਰ ਤੋਂ ਲੈ ਕੇ ਚਾਰ ਨੱਬੇ ਤੱਕ ਦੀ ਕੱਟ ਹੈ। ਰੇਟ ਰਹਿਣਾ ਸਿਰਫ ਔਰ ਸਿਰਫ ਨੜਿਨਵੇਂ ਰੁਪਏ ਪੀਸ, ਠੀਕ ਹੈ ਜੀ। ਇੱਕ ਆ ਪੰਜ ਮੀਟਰ ਦੀ ਕੱਟ ਹੈ ਜੀ, ਠੀਕ ਹੈ ਜੀ। ਇਹਦੇ ਵਿੱਚ ਇੱਕ ਡੇਢ ਸੌ ਵਾਲੀ ਵੀ ਰੇਂਜ ਦਾ ਮਾਲ ਪਿਆ, ਇੱਕ ਦੋ ਸੌ ਵਾਲੀ ਰੇਂਜ ਦਾ ਵੀ ਮਾਲ ਪਿਆ। ਪਹਿਲਾਂ ਧਿਆਨ ਨਾਲ ਦੱਸਦਾ, ਸਾਰਾ ਮਿਕਸ ਹੀ ਪਿਆ, ਡੇਢ ਸੌ ਵਾਲਾ ਵੀ ਪਿਆ, ਦੋ ਸੌ ਵਾਲਾ ਵੀ ਪਿਆ, ਠੀਕ ਹੈ। ਜਿੰਨਾ ਵੀ ਮਾਲ ਹੈ ਇਹ ਡੇਢ ਸੌ ਤੋਂ ਲੈ ਕੇ ਦੋ ਸੌ ਦੇ ਵਿੱਚ ਵਿੱਚ ਰੇਂਜ ਦਾ ਮਾਲ ਪਿਆ, ਠੀਕ ਹੈ ਜੀ। ਇੱਕ ਆ ਬਰਬਰੀ ਚੱਲ ਰਹੀ ਹੈ ਬਹੁਤ ਜ਼ਿਆਦਾ ਜੀ, ਆ ਬਰਬਰੀ ਦੇ ਇਹ ਪੰਜ ਤੋਂ ਪਲੱਸ ਕੱਟ ਹੈ, ਪੰਜ ਮੀਟਰ ਤੋਂ ਉੱਪਰ ਦੀ ਕੱਟ ਹੈ। ਰੇਟ ਰਹਿਣਾ ਸਿਰਫ ਔਰ ਸਿਰਫ ਨੜਿਨਵੇਂ ਰੁਪਏ ਦਾ ਸੂਟ ਪੰਜ ਮੀਟਰ ਦਾ, ਠੀਕ ਹੈ ਜੀ, ਨੜਿਨਵੇਂ ਰੁਪਏ ਦਾ ਸੂਟ ਪੰਜ ਮੀਟਰ ਦੀ ਕੱਟ। ਦੂਜੀ ਗੱਲ ਆ ਜਾਓ ਫੈਂਡੀ ਦੇ ਜੋੜੇ। ਇਹ ਜੋੜੇ ਕਿਵੇਂ ਨੇ ਜੀ? ਇਹ ਜੋੜੇ ਕਿਵੇਂ ਨੇ? ਜਿਵੇਂ ਕਿ ਆਹ ਦੇਖੋ ਜੀ, ਇੱਕ ਨਾਲ ਦੇ ਦੋ ਦੋ ਪੀਸ ਨੇ, ਠੀਕ ਹੈ ਜੀ। ਜਿਵੇਂ ਆਹ ਇੱਕ ਰੰਗ ਦੇ ਦੋ ਪੀਸ, ਠੀਕ ਹੈ, ਦੋ ਦੋ ਪੀਸ ਨੇ। ਇਹ ਰੇਟ ਰਹੂਗਾ ਦੋ ਸੌ ਵੀਹ ਰੁਪਏ ਦਾ ਸੂਟ। ਆਹ ਦੇਖੋ ਜੀ ਜੋੜੇ, ਜੋੜਿਆਂ ਦਾ ਮਾਲ, ਜੋੜੇ ਦਾ ਮਤਲਬ ਇੱਕ ਸਲਵਾਰ ਇੱਕ ਕਮੀਜ਼ ਕਟਿੰਗ ਹੋਇਆ ਹੁੰਦਾ, ਤਿੰਨ ਸਾਢੇ ਤਿੰਨ ਦੀ ਸਲਵਾਰ ਹੁੰਦੀ ਹੈ, ਸਾਢੇ ਤਿੰਨ ਦੀ ਕਮੀਜ਼ ਹੁੰਦੀ ਹੈ। ਰੇਟ ਰਹਿਣਾ ਦੋ ਸੌ ਵੀਹ ਰੁਪਏ, ਠੀਕ ਹੈ ਜੀ। ਇੱਕ ਆਹ ਦੇਖੋ, ਆਹ ਵਾਲਾ ਦੇਖੋ, ਪੰਜ ਪਲੱਸ ਕੱਟ, ਪੰਜ ਪਲੱਸ ਕੱਟ ਫੈਂਡੀ ਦੇ ਵਿੱਚ ਹੋਊਗਾ ਦੋ ਸੌ ਪਝੱਤਰ ਰੁਪਏ ਦਾ ਸੂਟ ਜੀ, ਠੀਕ ਹੈ ਜੀ। ਫੈਂਡੀ ਦੇ ਵਿੱਚ ਪੰਜ ਪਲੱਸ ਕੱਟ ਦੋ ਸੌ ਪਝੱਤਰ ਰੁਪਏ ਦਾ ਸੂਟ ਹੋਲਸੇਲ ਰੇਟ, ਠੀਕ ਹੈ ਜੀ। ਆਹ ਇੱਕ ਚਨੂਨ ਦੇ ਥੋੜੇ ਬਹੁਤ ਦੁਪੱਟੇ ਪਏ ਨੇ, ਇਹ ਤੁਹਾਨੂੰ ਆਪਾਂ ਡੇਢ ਸੌ ਦਾ ਲਗਾ ਕੇ ਦੇਵਾਂਗੇ। ਇੱਕ ਆਹ ਦੇਖ ਲਓ, ਰੰਗ ਥੋੜੇ ਪਏ ਨੇ ਜਿੰਮੀ ਚੂ ਦੇ, ਬਰਬਰੀ ਦੇ ਜਿਹੜੇ ਵੀ ਨੇ ਇਹ, ਠੀਕ ਹੈ ਜੀ। ਦੋ ਸੌ ਰੁਪਏ ਦਾ ਸੂਟ ਲਗਾ ਕੇ ਦੇ ਦੂੰਗਾ ਤੁਹਾਨੂੰ ਮੈਂ, ਠੀਕ ਹੈ ਜੀ। ਮਾਲ ਰੰਗ ਪਰ ਇੱਕ ਦੋ ਹੀ ਨੇ, ਮੈਂ ਪਹਿਲਾਂ ਦੱਸਦਾ ਜੀ, ਇਹ ਗੱਲ ਕਲੀਅਰ ਕਰ ਦਵਾਂ ਮੈਂ ਪਹਿਲਾਂ। ਇੱਕ ਆਹ ਦੇਖੋ ਜੀ, ਜੋੜੇ ਦੇ ਵਿੱਚ ਮਾਲ ਫੈਂਡੀ ਦਾ, ਆਹ ਦੇਖੋ ਜੋੜੇ ਦੇ ਵਿੱਚ ਫੈਂਡੀ ਦਾ ਮਾਲ ਸਿਰਫ ਔਰ ਸਿਰਫ। ਇਹ ਜਿਹੜੀ ਫੈਂਡੀ ਹੈ, ਸ਼ਿਫੂਨ ਫੈਂਡੀ ਹੈ। ਪਹਿਲਾਂ ਗੱਲ ਇੱਕ ਕਲੀਅਰ ਕਰ ਦਵਾਂ, ਸ਼ਿਫੂਨ ਫੈਂਡੀ ਹੈ ਇਹ। ਡੇਢ ਸੌ ਰੁਪਏ ਦਾ ਸੂਟ, ਕੱਪੜਾ ਪੂਰਾ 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 ਚੱਲ ਰਿਹਾ ਮਾਰਕੀਟ ਵਿੱਚ। ਡੇਢ ਸੌ ਰੁਪਏ ਦਾ ਸੂਟ ਲਗਾ ਕੇ ਦੂੰਗਾ, ਮਾਰਕੀਟ ਵਿੱਚ ਬਹੁਤ ਜ਼ਿਆਦਾ ਚੱਲ ਰਿਹਾ, ਡੇਢ ਸੌ ਰੁਪਏ ਦਾ ਸੂਟ ਹੈ, ਠੀਕ ਹੈ। ਆ ਜਿਹੜਾ ਜਿੰਨਾ ਵੀ ਮਾਲ ਪਿਆ ਡੇਢ ਸੌ ਰੁਪਏ ਦਾ ਸੂਟ, ਠੀਕ ਹੈ ਜੀ। ਪਰ ਹੈ ਕਿਵੇਂ, ਤਿੰਨ ਸਾਢੇ ਤਿੰਨ ਦੀ ਕਮੀਜ਼ ਹੈ, ਸਾਢੇ ਤਿੰਨ ਦੀ ਸਲਵਾਰ ਹੈ, ਠੀਕ ਹੈ। ਹੁਣ ਆਪਾਂ ਤੁਹਾਨੂੰ ਉਧਰ ਆਪਣੇ ਗੋਡਾਊਨ 'ਚ, ਦੂਸਰੇ ਗੋਡਾਊਨ 'ਚ ਮਾਲ ਦਿਖਾਉਣੇ ਆ। ਆਹ ਦੇਖੋ, ਆਪਾਂ ਹੁਣ ਤੁਹਾਨੂੰ ਆਪਣੇ ਦੂਸਰੇ ਗੋਡਾਊਨ 'ਚ ਲੈ ਕੇ ਆਏ ਆ, ਠੀਕ ਹੈ ਜੀ। ਪਾਰਸਲ ਹਜੇ ਖੋਲੇ ਹੀ ਨੇ, ਪਾਰਸਲ ਪਾਰਸਲ ਉਧਰ ਬੰਦ, ਪਾਰਸਲ ਉਧਰ ਪਏ ਨੇ ਆਪਣੇ ਉਧਰਲੇ ਗੋਡਾਊਨ 'ਚ। ਆਹ ਦੇਖੋ ਜੀ, ਰੰਗ ਚਾਰਟ ਪੂਰੇ ਟੌਪ ਦੇ, ਠੀਕ ਹੈ ਜੀ। ਰੰਗ ਚਾਰਟ ਪੂਰੇ ਟੌਪ ਦੇ, ਠੀਕ ਹੈ ਜੀ। ਪੂਰੇ ਟੌਪ ਦੀ ਕੁਆਲਿਟੀ। ਰੇਟ ਰਹਿਣੀ ਹੈ ਪੰਜ ਪਲੱਸ ਦਾ, ਡੇਢ ਸੌ ਰੁਪਏ ਰੇਟ ਕ੍ਰਸ਼ ਸ਼ਿਮਰ ਦਾ, ਠੀਕ ਹੈ ਜੀ। ਕ੍ਰਸ਼ ਸ਼ਿਮਰ ਦਾ ਸੂਟ ਪੰਜ ਪਲੱਸ ਕੱਟ, ਡੇਢ ਸੌ ਰੁਪਏ ਦਾ ਸੂਟ। ਆਹ ਦੇਖੋ ਜੀ, ਕੱਟ ਤੁਹਾਡੇ ਸਾਹਮਣੇ। ਆਹ ਦੇਖੋ, ਇੱਕ ਦੋ ਤਿੰਨ ਚਾਰ ਪੰਜ, ਪੰਜ ਪਲੱਸ ਹੀ ਹੋਊਗੀ। ਮਾਲ ਬਹੁਤ ਪਿਆ, ਜਿੰਨਾ ਕਹੋ ਓਨੇ, ਕਲਰ ਚਾਰਟ ਪੂਰਾ ਪਿਆ। ਰੇਟ ਰਹਿਣਾ ਸਿਰਫ ਔਰ ਸਿਰਫ ਡੇਢ ਸੌ ਰੁਪਏ ਦਾ ਸੂਟ, ਠੀਕ ਹੈ ਜੀ। ਇੱਕ ਕੁਆਲਿਟੀ ਤੁਹਾਨੂੰ ਹੋਰ ਦਿਖਾ ਦਵਾਂ। ਆ ਜੋੜੇ ਦੇ ਵਿੱਚ ਮਾਲ ਪਿਆ। ਜੋੜੇ ਦਾ ਮਤਲਬ ਇਹ ਹੁੰਦਾ ਜੀ, ਤਿੰਨ ਤਿੰਨ ਸਾਢੇ ਤਿੰਨ ਤਿੰਨ ਮੀਟਰ ਦੀ, ਚਾਰ ਚਾਰ ਮੀਟਰ ਦੀ ਕੱਟ ਹੁੰਦੀ ਹੈ। ਜਿਵੇਂ ਕਿ ਤਿੰਨ ਦਾ ਹੀ ਲਗਾਓ ਜੀ ਇੱਕ ਤਰ੍ਹਾਂ ਦਾ, ਤਿੰਨ ਦੀ ਸਲਵਾਰ, ਤਿੰਨ ਦੀ ਕਮੀਜ਼, ਤਿੰਨ ਦੀ ਸਲਵਾਰ, ਤਿੰਨ ਦੀ ਕਮੀਜ਼, ਯਾਨੀ ਕਿ ਨਾਲ ਦਾ ਟੱਚਿੰਗ ਮਾਲ ਹੁੰਦਾ। ਰੇਟ ਪਊਗਾ ਤੁਹਾਨੂੰ ਇੱਕ ਸੌ ਵੀਹ ਰੁਪਏ ਦਾ ਸੂਟ, ਬੰਡਲ ਟੂ ਬੰਡਲ ਇੱਕ ਸੌ ਵੀਹ ਰੁਪਏ ਦਾ ਸੂਟ ਪਊਗਾ। ਮਾਲ ਜਿੰਨਾ ਕਹੋ ਓਨਾ ਮਿਲ ਜੂ, ਬਹੁਤ ਜ਼ਿਆਦਾ ਮਾਲ ਪਿਆ। ਇੱਕ ਸੌ ਵੀਹ ਰੁਪਏ ਦਾ ਸੂਟ, ਠੀਕ ਹੈ ਜੀ। ਇੱਕ ਸੌ ਵੀਹ ਰੁਪਏ ਦਾ ਸੂਟ ਹੈ, ਬੰਡਲ ਟੂ ਬੰਡਲ ਜਾਊਗਾ, ਹੋਲਸੇਲ ਰੇਟ ਹੈ, ਠੀਕ ਹੈ ਜੀ। ਹੁਣ ਆਹ ਜਿੰਨੀ ਵੀ ਕੱਟ ਲੱਗੀ ਹੈ, ਕਰਸ਼ ਸ਼ਿਮਰ, ਬਰਬਰੀ, ਫੈਂਡੀ, ਮੌਸ ਫੈਂਡੀ, ਸਾਰਾ ਵਿੱਚ ਹੀ ਮਿਕਸ ਕੁਆਲਿਟੀ ਇਹਦੇ ਵਿੱਚ। ਇਹ ਤੁਹਾਨੂੰ ਆਪਾਂ ਹੋਲਸੇਲ ਦੇ ਵਿੱਚ ਪਚਵੰਜਾ ਰੁਪਏ ਪੀਸ ਲਗਾ ਕੇ ਦੇਵਾਂਗੇ। ਤਿੰਨ ਤੋਂ ਲੈ ਕੇ ਤਿੰਨ ਨੱਬੇ ਤੱਕ ਦੀ ਕੱਟ ਹੋਊਗੀ। ਜੇ ਇੱਕ ਬੰਡਲ ਦੇ ਵਿੱਚ ਦੋ ਪੀਸ ਹੋਏ, ਸਪੋਜ਼ ਕਰੋ ਇੱਕ ਬੰਡਲ ਦੇ ਵਿੱਚ ਕਈ ਇਹੋ ਜਿਹੇ ਪੀਸ ਹੁੰਦੇ ਨੇ ਜਿਹੜੇ ਆਪਸ ਵਿੱਚ ਇੱਕ ਦੂਜੇ ਨਾਲ ਮੈਚ ਖਾਂਦੇ ਹੁੰਦੇ ਨੇ। ਜੇ ਮੈਂ ਆਹ ਮੈਚ ਕਰ ਗਿਆ, ਇਹ ਤੁਹਾਨੂੰ ਇੱਕ ਸੌ ਦਸ ਰੁਪਏ ਦਾ ਸੂਟ ਪੈ ਗਿਆ, ਯਾਨੀ ਕਿ ਕੁੱਲ ਮਿਲਾ ਕੇ, ਜਾਂ ਕੰਟਰਾਸਟ ਕਰ ਲਓ, ਠੀਕ ਹੈ ਜੀ, ਕੰਟਰਾਸਟ ਵੀ ਕਰ ਸਕਦੇ ਹੋ। ਇੱਕ ਕੁਆਲਿਟੀ ਦੀ ਹੋਰ ਬਹੁਤ ਜ਼ਿਆਦਾ ਡਿਮਾਂਡ ਆ ਰਹੀ ਹੈ ਜੀ। ਆਹ ਦੇਖੋ, ਸਾਰੀ ਫੈਂਡੀ ਹੈ ਜੀ, ਆਹ ਸਾਰੀ ਫੈਂਡੀ ਹੈ ਇਹ ਇਹ ਜੋੜੇ ਦੇ ਵਿੱਚ, ਠੀਕ ਹੈ। ਜੋੜੇ ਦੇ ਵਿੱਚ ਉਹੀ ਆਪਾਂ ਉਧਰ ਵੀ ਤੁਹਾਨੂੰ ਦਿਖਾਤੀ ਹੈ। ਦੋ ਸੌ ਵੀਹ ਰੁਪਏ ਦਾ ਸੂਟ ਲਗਾ ਕੇ ਦਊਂਗਾ, ਮਾਲ ਬਹੁਤ ਪਿਆ, ਦੋ ਸੌ ਵੀਹ ਰੁਪਏ ਵਿੱਚ ਸੂਟ ਲਗਾ ਕੇ ਦੇ ਦੇਣਾ, ਠੀਕ ਹੈ ਜੀ। ਇੱਕ ਆਹ Fendi dark chart, plain Fendi, satin Fendi ਜਿਹਨੂੰ ਕਹਿੰਦੇ, ਕੱਲੀ ਸਾਟਨ ਫੈਂਡੀ, ਠੀਕ ਹੈ ਜੀ। ਲਾਈਟ ਚਾਰਟ ਵੀ ਮਿਲ ਜੂਗਾ ਇਹ ਚ ਜੇ ਲੈਣਾ। ਆਹ ਦੇਖੋ ਜੀ, ਆਹ ਦੇਖੋ ਜਿਹੜੇ ਚਾਰਟ ਬਹੁਤ ਜ਼ਿਆਦਾ ਚੱਲ ਰਹੇ ਨੇ, ਸਾਟਨ ਫੈਂਡੀ ਕਹਿਣਾ ਮੈਂ ਪਹਿਲਾਂ ਕਹਿ ਰਿਹਾ, ਠੀਕ ਹੈ ਜੀ। ਇਹ ਤੁਹਾਨੂੰ ਪਊਗਾ ਚਾਰ ਤੋਂ ਲੈ ਕੇ ਚਾਰ ਨੱਬੇ ਤੱਕ ਦੀ ਕਾਟੂ, ਡੇਢ ਸੌ ਰੁਪਏ ਦਾ ਸੂਟ, ਡੇਢ ਸੌ ਦਾ ਫੈਂਡੀ ਦਾ ਚਾਰ ਤੋਂ ਲੈ ਕੇ ਚਾਰ ਨੱਬੇ, ਚਾਰ, ਸਾਢੇ ਚਾਰ, ਸਵਾ ਚਾਰ, ਪੌਣੇ ਪੰਜ ਦਾ ਸੂਟ ਬਣ ਜਾਂਦਾ ਹੈ। ਠੀਕ ਹੈ, ਪਤਲੀਆਂ ਕੁੜੀਆਂ ਦਾ ਅੱਜ ਕੱਲ ਬਣ ਜਾਂਦਾ, ਯਾਨੀ ਕਿ ਇਹ ਪਊਗਾ ਤੁਹਾਨੂੰ ਡੇਢ ਸੌ ਰੁਪਏ ਦਾ ਸੂਟ। ਠੀਕ ਹੈ ਜੀ। ਆ ਉਹੀ ਫੈਂਡੀ ਦੇ ਵਿੱਚ ਦੋ ਸੌ ਵੀਹ ਰੁਪਏ ਦਾ ਸੂਟ ਹੈ, ਜਿਹੜਾ ਜੋੜੇ ਦਾ ਮਾਲ ਹੈ। ਠੀਕ ਹੈ ਜੀ। ਤੁਸੀਂ ਵਿਜ਼ਿਟ ਕਰੋ ਇੱਕ ਵਾਰ ਦੁਕਾਨ ਤੇ, ਤੁਹਾਨੂੰ ਰੇਟ ਐਸੇ ਲਗਾ ਕੇ ਦੂੰ ਕਿ ਕੋਈ ਦੁਕਾਨਦਾਰ ਨਹੀਂ ਲਗਾ ਕੇ ਦੇ ਸਕਦਾ। ਇੰਨਾ ਮੇਰਾ ਚੈਲੰਜ ਹੈ ਤੁਹਾਡੇ ਨਾਲ। ਹਰ ਤਰ੍ਹਾਂ ਦੀ ਆਈਟਮ, ਹਰ ਤਰ੍ਹਾਂ ਦੀ ਕੁਆਲਿਟੀ ਮਿਲੂ ਪਲੇਨ ਦੇ ਵਿੱਚ। ਠੀਕ ਹੈ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਫੋਨ ਨੰਬਰ ਆਪਣਾ ਉੱਪਰ ਦਿੱਤਾ ਵੀ ਹੋਇਆ ਹੈ ਤੇ ਫਿਰ ਵੀ ਮੈਂ ਬੋਲ ਕੇ ਦੱਸ ਦਿੰਦਾ, ਛਿਆਸੀ ਨੜਿੰਨਵੇਂ ਇੱਕ ਸੌ ਛਿਆਸੀ ਇੱਕ ਸੌ ਛੱਤੀ। ਠੀਕ ਹੈ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਜਿਹੜਾ ਤੁਹਾਡੇ ਭੈਣ ਭਾਈਆਂ ਦੀ ਬੁਟੀਕ ਹੈ ਜਾਂ ਦੁਕਾਨਦਾਰ ਵੀ ਨੇ, ਉਹਨਾਂ ਨੂੰ ਦੱਬ ਕੇ ਸ਼ੇਅਰ ਕਰ ਦਿਓ, ਕਿਉਂਕਿ ਹੋ ਸਕਦਾ ਕਿ ਵੀਡੀਓ ਤੁਹਾਡੇ ਕੰਮ ਦੀ ਨਹੀਂ ਵੀ ਹੋ ਸਕਦੀ, ਪਰ ਕਿਸੇ ਲਈ ਤਾਂ ਕੰਮ ਦੀ ਹੋ ਸਕਦੀ ਹੈ, ਜਿਨ੍ਹਾਂ ਨੇ ਆਪਣਾ ਨਵਾਂ ਕੰਮ ਚਾਲੂ ਕਰਨਾ ਹੈ। ਪੰਜਾਹ ਹਜ਼ਾਰ ਲੈ ਕੇ ਆਓ, ਆਪਣੇ ਪਿੰਡ, ਆਪਣੇ ਸ਼ਹਿਰ, ਆਪਣੇ ਕਸਬੇ ਵਿੱਚ ਜਿੱਥੇ ਵੀ ਜਾਓਗੇ, ਉਹਨੂੰ ਪੰਜਾਹ ਨੂੰ ਲੱਖ ਬਣਾਓਗੇ। ਇੰਨਾ ਮੇਰਾ ਤੁਹਾਡੇ ਨਾਲ ਦਾਅਵਾ ਹੈ ਜੀ। ਠੀਕ ਹੈ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਪਰ।